ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel library ਅੱਡਾ 'ਤੇ। ਅੱਜ ਦੀ ਆਪਣੀ ਇਸ ਵੀਡੀਓ ਵਿੱਚ ਆਪਾਂ ਕਰਨ ਜਾ ਰਹੇ ਹਾਂ ਆਪਣੀ punjab gk ਦੀ ਸੀਰੀਜ਼ ਦਾ ਅਗਲਾ ਚੈਪਟਰ, ਆਧੁਨਿਕ ਪੰਜਾਬ ਦਾ ਇਤਿਹਾਸ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਇਹ ਤੋਂ ਪਹਿਲਾਂ ਦੀ ਵੀਡੀਓ ਵਿੱਚ ਆਪਾਂ ਪੰਜਾਬ ਦਾ ਭੂਗੋਲ, ਉਸ ਤੋਂ ਬਾਅਦ ਪੁਰਾਤਨ ਪੰਜਾਬ ਦਾ ਇਤਿਹਾਸ, ਫਿਰ ਮੱਧਕਾਲੀਨ ਪੰਜਾਬ ਦਾ ਇਤਿਹਾਸ ਅਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਆਧੁਨਿਕ ਪੰਜਾਬ ਦਾ ਇਤਿਹਾਸ। ਜੇਕਰ ਤੁਸੀਂ ਪਿਛਲੀ ਵੀਡੀਓ ਨਹੀਂ ਦੇਖੀਆਂ ਤਾਂ ਤੁਸੀਂ ਚੈੱਕ ਆਊਟ ਕਰ ਸਕਦੇ ਹੋ ਆਪਣੇ ਚੈਨਲ ਦੇ ਪਲੇਲਿਸਟ ਵਿੱਚ ਜਾ ਕੇ, punjab gk ਵਿੱਚ ਸਰਚ ਕਰੋਗੇ ਜਦੋਂ ਤੁਹਾਨੂੰ ਪੁਰਾਣੀਆਂ ਜਿੰਨੀਆਂ ਵੀ ਵੀਡੀਓ ਹੋਣਗੀਆਂ punjab gk related, ਉਹ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਜਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ-ਸਮੇਂ ਤੱਕ ਪਹੁੰਚ ਸਕਣ। ਤਾਂ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਚੱਲਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਵੱਲ। ਫਸਟ ਕੁਐਸਚਨ ਹੈ, ਅੰਗਰੇਜ਼ਾਂ ਨੇ ਪੰਜਾਬ ਉੱਤੇ ਕਦੋਂ ਕਬਜ਼ਾ ਕੀਤਾ? ਅੰਗਰੇਜ਼ਾਂ ਨੇ ਪੰਜਾਬ ਉੱਤੇ ਕਬਜ਼ਾ ਕਦੋਂ ਕੀਤਾ? ਤਾਂ ਰਾਈਟ ਆਨਸਰ ਹੈ ਮਾਰਚ 1849। ਨੈਕਸਟ ਹੈ, ਪੰਜਾਬ ਵਿੱਚ ਡੰਡ ਕੋਡ ਕਿਸ ਸਾਲ ਲਾਗੂ ਹੋਇਆ? ਤਾਂ ਰਾਈਟ ਆਨਸਰ ਹੈ ਦਾ 1862। ਨੈਕਸਟ ਹੈ, ਪੰਜਾਬ ਵਿੱਚ ਪਹਿਲੀ ਰੇਲ ਕਦੋਂ ਚਲਾਈ ਗਈ? ਪੰਜਾਬ ਵਿੱਚ ਪਹਿਲੀ ਰੇਲ ਕਦੋਂ ਚਲਾਈ ਗਈ? ਤਾਂ ਰਾਈਟ ਆਨਸਰ ਹੈ ਦਾ 8 ਫਰਵਰੀ 1859। ਨੈਕਸਟ ਹੈ, ਪੰਜਾਬ ਵਿੱਚ ਪਹਿਲੀ ਰੇਲ ਕਿੱਥੋਂ ਤੋਂ ਕਿੱਥੋਂ ਤੱਕ ਚਲਾਈ ਗਈ? ਰਾਈਟ ਆਨਸਰ ਹੈ ਦਾ ਅੰਮ੍ਰਿਤਸਰ ਤੋਂ ਮੁਲਤਾਨ। ਨੈਕਸਟ ਕੁਐਸਚਨ ਹੈ, 1859 ਵਿੱਚ ਪੰਜਾਬ ਦਾ ਪਹਿਲਾ ਲੈਫਟੀਨੈਂਟ ਗਵਰਨਰ ਕੌਣ ਸੀ? ਤਾਂ ਰਾਈਟ ਆਨਸਰ ਹੈ ਦਾ ਸਰ ਜੌਨ ਲਾਰੈਂਸ। ਨੈਕਸਟ ਹੈ, ਅਟਾਰੀ ਤੋਂ ਲਾਹੌਰ ਚੱਲਣ ਵਾਲੀ ਰੇਲ ਗੱਡੀ ਦਾ ਨਾਮ ਕੀ ਸੀ? ਤਾਂ ਰਾਈਟ ਆਨਸਰ ਹੈ ਦਾ ਸਮਝੌਤਾ ਐਕਸਪ੍ਰੈਸ। ਨੈਕਸਟ ਹੈ, ਆਜ਼ਾਦੀ ਤੋਂ ਪਹਿਲਾਂ ਪੰਜਾਬ ਵਿਧਾਨ ਸਭਾ ਦੀ ਆਖਰੀ ਬੈਠਕ ਕਦੋਂ ਹੋਈ? ਆਜ਼ਾਦੀ ਤੋਂ ਪਹਿਲਾਂ ਆਖਰੀ ਬੈਠਕ ਜਿਹੜੀ ਹੋਈ ਆ ਉਹ ਹੋਈ ਹੈ 4 ਜੁਲਾਈ 1947। ਨੈਕਸਟ ਹੈ, ਸਾਰਾਗੜ੍ਹੀ ਦਾ ਯੁੱਧ ਕਦੋਂ ਹੋਇਆ? ਸਾਰਾਗੜ੍ਹੀ ਦਾ ਯੁੱਧ ਕਦੋਂ ਹੋਇਆ? ਤਾਂ ਰਾਈਟ ਆਨਸਰ ਹੈ ਦਾ 1897।
ਨੈਕਸਟ ਹੈ, ਪਟਿਆਲੇ ਦੇ ਕਿਹੜੇ ਸ਼ਾਸਕ ਨੇ 1930 ਲੰਡਨ ਵਿੱਚ ਹੋਈ ਗੋਲਮੇਜ਼ ਕਾਨਫਰੰਸ ਵਿੱਚ ਭਾਗ ਲਿਆ? ਤਾਂ ਰਾਈਟ ਆਨਸਰ ਹੈ ਇਹਦਾ ਮਹਾਰਾਜਾ ਭੁਪਿੰਦਰ ਸਿੰਘ। ਨੈਕਸਟ ਹੈ, ਕਾਮਾਗਾਟਾ ਮਾਰੂ ਕਿਸ ਦਾ ਨਾਮ ਸੀ? ਤਾਂ ਰਾਈਟ ਆਨਸਰ ਹੈ ਇੱਕ ਜਾਪਾਨੀ ਜਹਾਜ਼ ਦਾ। ਨੈਕਸਟ ਹੈ, ਕਾਮਾਗਾਟਾ ਮਾਰੂ ਜਹਾਜ਼ ਕਿਸ ਨੇ ਕਿਰਾਏ 'ਤੇ ਲਿਆ ਸੀ? ਤਾਂ ਰਾਈਟ ਆਨਸਰ ਹੈ ਇਹਦਾ ਗੁਰਦਿੱਤ ਸਿੰਘ ਨੇ। ਨੈਕਸਟ ਹੈ, ਗੁਰਦਿੱਤ ਸਿੰਘ ਨੇ ਜਹਾਜ਼ ਦਾ ਕੀ ਨਾਮ ਰੱਖਿਆ? ਤਾਂ ਰਾਈਟ ਆਨਸਰ ਹੈ ਇਹਦਾ ਗੁਰੂ ਨਾਨਕ ਜਹਾਜ਼। ਨੈਕਸਟ ਹੈ, ਕਾਮਾਗਾਟਾ ਮਾਰੂ ਜਹਾਜ਼ ਦੀ ਘਟਨਾ ਕਦੋਂ ਹੋਈ? ਤਾਂ ਰਾਈਟ ਆਨਸਰ ਹੈ ਇਹਦਾ 1914। ਨੈਕਸਟ ਹੈ, ਜਲਿਆਂਵਾਲਾ ਬਾਗ ਕਾਂਡ ਦੀ ਘਟਨਾ ਕਦੋਂ ਹੋਈ? ਜਲਿਆਂਵਾਲੇ ਬਾਗ ਦੀ ਘਟਨਾ ਕਦੋਂ ਹੋਈ? ਤਾਂ ਰਾਈਟ ਆਨਸਰ ਹੈ 1919। ਨੈਕਸਟ ਹੈ, ਜੈਤੋ ਦੇ ਮੋਰਚੇ ਦੀ ਘਟਨਾ ਕਦੋਂ ਵਾਪਰੀ? ਜੈਤੋ ਦੇ ਮੋਰਚੇ ਦੀ ਘਟਨਾ ਕਦੋਂ ਵਾਪਰੀ? ਤਾਂ ਰਾਈਟ ਆਨਸਰ ਹੈ ਇਹਦਾ 1924। ਨੈਕਸਟ ਹੈ, ਕਿਸ ਐਕਟ ਦੇ ਕਾਰਨ ਜਲਿਆਂਵਾਲਾ ਬਾਗ ਸਾਕਾ ਹੋਇਆ? ਤਾਂ ਰਾਈਟ ਆਨਸਰ ਹੈ ਇਹਦਾ ਰੋਲਟ ਐਕਟ। ਨੈਕਸਟ ਹੈ, ਕਿਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਲੋਕਾਂ ਨੇ ਜਲਿਆਂਵਾਲਾ ਬਾਗ ਵਿੱਚ ਇਕੱਠ ਕੀਤਾ ਹੋਇਆ ਸੀ? ਤਾਂ ਡਾਕਟਰ ਸਤਪਾਲ ਅਤੇ ਡਾਕਟਰ ਕਿਚਲੂ। ਨੈਕਸਟ ਹੈ, ਕਤਲੇਆਮ ਦੇ ਵਿਰੋਧ ਵਿੱਚ ਕਿਸ ਨੇ ਨਾਈਟਹੁੱਡ ਦੀ ਉਪਾਧੀ ਵਾਪਸ ਕਰ ਦਿੱਤੀ? ਤਾਂ ਰਾਈਟ ਆਨਸਰ ਹੈ ਇਹਦਾ ਰਵਿੰਦਰਨਾਥ ਟੈਗੋਰ। ਨੈਕਸਟ ਹੈ, ਸਿਪਾਹੀਆਂ ਨੂੰ ਗੋਲੀ ਚਲਾਉਣ ਦਾ ਹੁਕਮ ਕਿਸ ਨੇ ਦਿੱਤਾ? ਸਿਪਾਹੀਆਂ ਨੂੰ ਗੋਲੀ ਚਲਾਉਣ ਦਾ ਹੁਕਮ ਕਿਸ ਨੇ ਦਿੱਤਾ? ਤਾਂ ਰਾਈਟ ਆਨਸਰ ਹੈ ਇਹਦਾ ਜਨਰਲ ਡਾਇਰ ਨੇ। ਨੈਕਸਟ ਹੈ, ਆਜ਼ਾਦੀ ਦੀ ਮਸਾਲ ਸਮਾਰਕ ਕਿਸ ਨਾਲ ਸੰਬੰਧਿਤ ਹੈ? ਤਾਂ ਇਹ ਹੈ ਜਲਿਆਂਵਾਲਾ ਬਾਗ ਦੇ ਸਾਕੇ ਨਾਲ।
ਆਜ਼ਾਦੀ ਦੀ ਮਸ਼ਾਲ ਕਿਸ ਥਾਂ 'ਤੇ ਸਥਿਤ ਹੈ? ਤਾਂ ਇਹ ਹੈ ਅੰਮ੍ਰਿਤਸਰ ਵਿਖੇ। ਨੈਕਸਟ ਹੈ, ਹੰਟਰ ਕਮਿਸ਼ਨ ਕਿਸ ਘਟਨਾ ਦੀ ਪੁੱਛਗਿੱਛ ਲਈ ਬਣਾਇਆ ਗਿਆ ਸੀ? ਹੰਟਰ ਕਮਿਸ਼ਨ ਕਿਸ ਘਟਨਾ ਦੀ ਪੁੱਛਗਿੱਛ ਲਈ ਬਣਾਇਆ ਗਿਆ ਸੀ? ਤਾਂ ਜਲਿਆਂਵਾਲਾ ਕਾਂਡ ਦੀ ਘਟਨਾ ਬਾਰੇ। ਹੰਟਰ ਕਮਿਸ਼ਨ ਦੇ ਮੈਂਬਰ ਕੌਣ ਸਨ? ਤਾਂ ਇਹ ਸਨ ਲਾਰਡ ਹੰਟਰ, WF rice ਅਤੇ ਸਰ ਥੋਮਸ ਸਮਿਥ। ਕਿਸ ਅੰਗਰੇਜ਼ ਗਵਰਨਰ ਜਨਰਲ ਨੂੰ ਟੁੰਡੀ ਲਾਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਇਹਦਾ ਹੈਨਰੀ ਹਾਰਡਿੰਗ। ਨੈਕਸਟ ਹੈ, ਕਿਸ ਨੇ ਬ੍ਰਹਮੋ ਸਮਾਜ ਦੀ ਸਥਾਪਨਾ ਕੀਤੀ? ਕਿਸ ਨੇ ਬ੍ਰਹਮੋ ਸਮਾਜ ਦੀ ਸਥਾਪਨਾ ਕੀਤੀ? ਤਾਂ ਰਾਈਟ ਆਨਸਰ ਹੈ ਰਾਜਾ ਰਾਮ ਮੋਹਨ ਰਾਏ। ਨੈਕਸਟ ਹੈ, ਆਰਿਆ ਸਮਾਜ ਦੀ ਸ਼ੁਰੂਆਤ ਕਿਸ ਨੇ ਕੀਤੀ? ਤਾਂ ਰਾਈਟ ਆਨਸਰ ਹੈ ਦਇਆਨੰਦ ਸਰਸਵਤੀ। ਨੈਕਸਟ ਹੈ, ਆਰਿਆ ਸਮਾਜ ਦੀ ਪਹਿਲੀ ਸ਼ਾਖਾ ਕਿੱਥੇ ਖੋਲ੍ਹੀ ਗਈ? ਤਾਂ ਰਾਈਟ ਆਨਸਰ ਹੈ ਇਹਦਾ ਲਾਹੌਰ। ਨੈਕਸਟ ਹੈ, ਨਿਰੰਕਾਰੀ ਲਹਿਰ ਦੀ ਨੀਂਹ ਕਿਸ ਨੇ ਰੱਖੀ? ਤਾਂ ਰਾਈਟ ਆਨਸਰ ਹੈ ਇਹਦਾ ਬਾਬਾ ਦਿਆਲ ਦਾਸ। ਨੈਕਸਟ ਹੈ, ਨਿਰੰਕਾਰੀ ਦਰਬਾਰ ਕਿੱਥੇ ਸਥਾਪਿਤ ਕੀਤਾ ਗਿਆ? ਰਾਈਟ ਆਨਸਰ ਹੈ ਇਹਦਾ ਰਾਵਲਪਿੰਡੀ। ਨੈਕਸਟ ਹੈ, ਪੁਨਰ ਜਾਗਰਣ ਦਾ ਹਾਰਬਿੰਗ ਕਿਸ ਨੂੰ ਕਿਹਾ ਜਾਂਦਾ ਹੈ? ਪੁਨਰ ਜਾਗਰਣ ਦਾ ਹਾਰਬਿੰਗ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਨਿਰੰਕਾਰੀ ਲਹਿਰ ਨੂੰ। ਰਾਧਾ ਸੁਆਮੀ ਲਹਿਰ ਕਿਸ ਨੇ ਚਲਾਈ? ਰਾਧਾ ਸੁਆਮੀ ਲਹਿਰ ਕਿਸ ਨੇ ਚਲਾਈ? ਤਾਂ ਰਾਈਟ ਆਨਸਰ ਹੈ ਇਹਦਾ ਸ਼ਿਵ ਦਿਆਲ ਨੇ। ਨੈਕਸਟ ਹੈ, ਸੂਰਤ ਸ਼ਬਦ ਯੋਗਾ ਕਿਸ ਲਹਿਰ ਨਾਲ ਸੰਬੰਧਿਤ ਹਨ? ਤਾਂ ਰਾਈਟ ਆਨਸਰ ਹੈ ਇਹਦਾ ਰਾਧਾ ਸੁਆਮੀ ਲਹਿਰ।
ਨੈਕਸਟ ਹੈ, ਨਾਮਧਾਰੀ ਜਾਂ ਕੂਕਾ ਲਹਿਰ ਦੇ ਸੰਸਥਾਪਕ ਕੌਣ ਸਨ? ਨਾਮਧਾਰੀ ਜਾਂ ਕੂਕਾ ਲਹਿਰ ਦੇ ਸੰਸਥਾਪਕ ਸਨ ਬਾਬਾ ਬਾਲਕ ਸਿੰਘ ਜੀ। 1857 ਵਿੱਚ ਭੈਣੀ ਸਾਹਿਬ ਵਿਖੇ ਨਾਮਧਾਰੀ ਲਹਿਰ ਕਿਸ ਨੇ ਚਲਾਈ? ਤਾਂ ਰਾਈਟ ਆਨਸਰ ਹੈ ਇਹਦਾ ਰਾਮ ਸਿੰਘ ਨੇ। ਨੈਕਸਟ ਹੈ, 1857 ਵਿੱਚ ਪੰਜਾਬ ਵਿੱਚ ਸੰਤ ਖਾਲਸਾ ਕਿਸ ਨੇ ਬਣਾਇਆ? ਤਾਂ ਸੰਤ ਖਾਲਸਾ ਰਾਮ ਸਿੰਘ ਕੂਕਾ ਦੁਆਰਾ ਬਣਾਇਆ ਗਿਆ। ਕੂਕਾ ਲਹਿਰ ਵਿੱਚ ਕਿਸ ਜੀਵ ਦੀ ਪੂਜਾ ਕੀਤੀ ਜਾਂਦੀ ਸੀ? ਤਾਂ ਰਾਈਟ ਆਨਸਰ ਹੈ ਇਹਦੇ 'ਚ ਗਾਂ ਦੀ ਪੂਜਾ ਕੀਤੀ ਜਾਂਦੀ ਸੀ। ਨਾਮਧਾਰੀਆਂ ਨੂੰ ਸਿਰਫ ਡੈਸ਼ ਤੋਂ ਬਿਨਾਂ ਸਿੱਖ ਧਰਮ ਦੇ ਪੰਜ ਨਿਸ਼ਾਨ ਪਹਿਨਣੇ ਹੁੰਦੇ ਹਨ। ਤਾਂ ਕਿਹੜੀ ਚੀਜ਼ ਤੋਂ ਬਿਨਾਂ? ਕਿਰਪਾਨ ਤੋਂ ਬਿਨਾਂ। ਨਾਮਧਾਰੀਆਂ ਨੂੰ ਸਿਰਫ ਕਿਰਪਾਨ ਤੋਂ ਬਿਨਾਂ ਸਿੱਖ ਧਰਮ ਦੇ ਪੰਜ ਨਿਸ਼ਾਨ ਪਹਿਨਣੇ ਹੁੰਦੇ ਹਨ। ਸਿੰਘ ਸਭਾ ਦਾ ਨਵਾਂ ਅਵਤਾਰ ਖਾਲਸਾ ਦੀਵਾਨ ਕਦੋਂ ਹੋਂਦ ਵਿੱਚ ਆਇਆ? ਤਾਂ ਰਾਈਟ ਆਨਸਰ ਹੈ ਅਪ੍ਰੈਲ 1880 ਨੂੰ ਖਾਲਸਾ ਦੀਵਾਨ ਹੋਂਦ ਵਿੱਚ ਆਇਆ। ਸਿੰਘ ਸਭਾ ਕਿਸ ਸਾਲ ਵਿੱਚ ਬਣਾਇਆ ਗਿਆ? ਰਾਈਟ ਆਨਸਰ ਹੈ ਇਹਦਾ 1873। ਖਾਲਸਾ ਕਾਲਜ ਅੰਮ੍ਰਿਤਸਰ ਦੀ ਸਥਾਪਨਾ ਕਿਸ ਸਾਲ ਕੀਤੀ ਗਈ? ਤਾਂ ਰਾਈਟ ਆਨਸਰ ਹੈ ਇਹਦਾ 1892। ਨੈਕਸਟ ਹੈ, ਸਿੰਘ ਸਭਾ ਦੇ ਪਹਿਲੇ ਚੇਅਰਮੈਨ ਕੌਣ ਸਨ? ਸਿੰਘ ਸਭਾ ਦੇ ਪਹਿਲੇ ਚੇਅਰਮੈਨ ਕੌਣ ਸਨ? ਰਾਈਟ ਆਨਸਰ ਹੈ ਠਾਕੁਰ ਸਿੰਘ ਸੰਧਾਵਾਲੀਆ। ਸਾਖਰਤਾ ਕਲੱਬ ਅੰਜੁਮਨ-ਏ ਪੰਜਾਬ ਦੀ ਨੀਂਹ ਕਿਸ ਨੇ ਰੱਖੀ? ਅੰਜੁਮਨ-ਏ ਪੰਜਾਬ ਦੀ ਨੀਂਹ ਰੱਖੀ ਗਈ ਡਾਕਟਰ ਗੋਟਲਿਬ ਵਿਲਹੈਲਮ ਲਿਟਨਰ ਦੁਆਰਾ। ਖਾਲਸਾ ਦੀਵਾਨ ਦਾ ਪਹਿਲਾ ਸੈਕਟਰੀ ਕਿਸ ਨੂੰ ਚੁਣਿਆ ਗਿਆ? ਤਾਂ ਰਾਈਟ ਆਨਸਰ ਹੈ ਇਹਦਾ ਸੁੰਦਰ ਸਿੰਘ ਮਜੀਠੀਆ। ਨੈਕਸਟ ਹੈ, ਬ੍ਰਿਟਿਸ਼ ਸਰਕਾਰ ਨੇ ਆਨੰਦ ਮੈਰਿਜ ਐਕਟ ਨੂੰ ਪ੍ਰਵਾਨਗੀ ਕਦੋਂ ਦਿੱਤੀ? ਰਾਈਟ ਆਨਸਰ ਹੈ ਇਹਦਾ 1909।
ਨੈਕਸਟ ਹੈ, ਗੁਰਮਤਿ ਪ੍ਰਭਾਕਰ ਕਿਸ ਸ਼ਖਸੀਅਤ ਵੱਲੋਂ ਲਿਖਿਆ ਗਿਆ ਹੈ? ਗੁਰਮਤਿ ਪ੍ਰਭਾਕਰ ਕਿਸ ਵੱਲੋਂ ਲਿਖਿਆ ਗਿਆ? ਤਾਂ ਭਾਈ ਕਾਹਨ ਸਿੰਘ ਦੁਆਰਾ। ਨੈਕਸਟ ਹੈ, ਪੰਜਾਬੀ ਮੈਗਜ਼ੀਨ ਦੁੱਖ ਨਿਵਾਰਨ ਕਿਸ ਨੇ ਲਿਖੀ ਸੀ? ਤਾਂ ਰਾਈਟ ਆਨਸਰ ਹੈ ਦਾ ਭਾਈ ਮੋਹਨ ਸਿੰਘ। ਨੈਕਸਟ ਹੈ, ਪੰਥ ਪ੍ਰਕਾਸ਼ ਅਤੇ ਤਵਾਰੀਖ ਗੁਰੂ ਖਾਲਸਾ ਕਿਸ ਨੇ ਲਿਖਿਆ? ਤਾਂ ਰਾਈਟ ਆਨਸਰ ਹੈ ਦਾ ਗਿਆਨੀ ਗਿਆਨ ਸਿੰਘ ਨੇ। ਅਕਾਲੀ ਨਾਮ ਦਾ ਅਖਬਾਰ ਕਿਸ ਸੰਸਥਾ ਵੱਲੋਂ ਸ਼ੁਰੂ ਕੀਤਾ ਗਿਆ? ਤਾਂ ਰਾਈਟ ਆਨਸਰ ਹੈ ਦਾ ਸਿੱਖ ਲੀਗ ਦੁਆਰਾ। ਨੈਕਸਟ ਹੈ, ਸਿੱਖ ਇਤਿਹਾਸ ਦਾ ਖਰੜਾ ਕਿਸ ਨੇ ਲਿਖਿਆ? ਤਾਂ ਰਾਈਟ ਆਨਸਰ ਹੈ ਦਾ ਭਾਈ ਦਿੱਤ ਸਿੰਘ ਨੇ। ਨੈਕਸਟ ਹੈ, ਯੁਗਾਂਤਰ ਆਸ਼ਰਮ ਕਿਹੜੀ ਲਹਿਰ ਨਾਲ ਸੰਬੰਧਿਤ ਸੀ? ਯੁਗਾਂਤਰ ਆਸ਼ਰਮ, ਤਾਂ ਇਹ ਸੀ ਗਦਰ ਲਹਿਰ ਨਾਲ। ਨੈਕਸਟ ਹੈ, ਹਫ਼ਤਾਵਾਰ ਰਸਾਲਾ ਗਦਰ ਦਾ ਮੁੱਖ ਸੰਪਾਦਕ ਕੌਣ ਸੀ? ਤਾਂ ਰਾਈਟ ਆਨਸਰ ਹੈ ਦਾ ਲਾਲਾ ਹਰਦਿਆਲ। ਗਦਰ ਪਾਰਟੀ ਦਾ ਹੈੱਡਕੁਆਰਟਰ ਕਿੱਥੇ ਸੀ? ਤਾਂ ਰਾਈਟ ਆਨਸਰ ਹੈ ਦਾ ਸੈਨ ਫਰਾਂਸਿਸਕੋ। ਨੈਕਸਟ ਹੈ, Hindustan Association of Pacific Coast ਦਾ ਪ੍ਰਧਾਨ ਕੌਣ ਸੀ? ਤਾਂ ਰਾਈਟ ਆਨਸਰ ਹੈ ਦਾ ਸੋਹਣ ਸਿੰਘ ਭਕਨਾ। ਨੈਕਸਟ ਹੈ, ਭਾਰਤੀ ਇੰਡੀਪੈਂਡੈਂਸ ਸੈਨਾ ਕਿੱਥੇ ਬਣਾਈ ਗਈ? ਤਾਂ ਰਾਈਟ ਆਨਸਰ ਹੈ ਦਾ ਇਰਾਕ। ਨੈਕਸਟ ਹੈ, ਗੁਰਦੁਆਰਾ ਸੁਧਾਰ ਲਹਿਰ ਕਦੋਂ ਆਰੰਭ ਹੋਈ? ਤਾਂ ਰਾਈਟ ਆਨਸਰ ਹੈ ਦਾ 1920। ਕਿਸ ਨੂੰ ਸ਼ਬਦ ਕੀਰਤਨ ਵੀ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਦਾ ਗੁਰਮਤਿ ਸੰਗੀਤ ਨੂੰ।
ਨੈਕਸਟ ਹੈ, ਅਕਾਲੀ ਲਹਿਰ ਦਾ ਮੁੱਖ ਉਦੇਸ਼ ਕੀ ਸੀ? ਤਾਂ ਰਾਈਟ ਆਨਸਰ ਹੈ ਇਹਦਾ ਪੁਜਾਰੀਆਂ ਤੋਂ ਧਾਰਮਿਕ ਸੰਸਥਾਵਾਂ ਨੂੰ ਮੁਕਤ ਕਰਵਾਉਣਾ। ਰਾਜਨੀਤਿਕ ਗੁੱਟ ਸਿੱਖ ਲੀਗ ਦੀ ਪਹਿਲੀ ਬੈਠਕ ਕਿੱਥੇ ਹੋਈ? ਤਾਂ ਰਾਈਟ ਆਨਸਰ ਹੈ ਇਹਦਾ ਲਾਹੌਰ। ਨੈਕਸਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਕਦੋਂ ਹੋਈ? ਤਾਂ ਰਾਈਟ ਆਨਸਰ ਹੈ ਇਹਦਾ 15 ਨਵੰਬਰ 1920। ਨੈਕਸਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲੀ ਬੈਠਕ ਕਿੱਥੇ ਹੋਈ? ਤਾਂ ਰਾਈਟ ਆਨਸਰ ਹੈ ਇਹਦਾ ਅੰਮ੍ਰਿਤਸਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਪ੍ਰਧਾਨ ਕਿਸ ਨੂੰ ਚੁਣਿਆ ਗਿਆ? ਤਾਂ ਪਹਿਲੇ ਪ੍ਰਧਾਨ ਸਨ ਸੁੰਦਰ ਸਿੰਘ ਮਜੀਠੀਆ। ਨੈਕਸਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਸੈਕਟਰੀ ਕੌਣ ਬਣੇ? ਤਾਂ ਪਹਿਲੇ ਸੈਕਟਰੀ ਬਣੇ ਭਾਈ ਜੋਧ ਸਿੰਘ ਜੀ। ਕਿਹੜੀ ਰਾਜਨੀਤਿਕ party Punjab Land Alienation Act ਵਜੋਂ ਹੋਂਦ ਵਿੱਚ ਆਈ? ਤਾਂ National Unionist Party. Gurdwara Act ਕਦੋਂ ਲਾਗੂ ਕੀਤਾ ਗਿਆ? ਰਾਈਟ ਆਨਸਰ ਹੈ ਇਹਦਾ 1925। ਨੈਕਸਟ ਹੈ, ਗੁਰਦੁਆਰਾ ਐਕਟ ਲਾਗੂ ਹੋਣ ਪਿੱਛੇ ਕਿਸ ਦਾ ਯੋਗਦਾਨ ਰਿਹਾ? ਤਾਂ ਬਾਬਾ ਖੜਕ ਸਿੰਘ ਜੀ ਦਾ। ਨੈਕਸਟ ਹੈ, ਗੁਰੂ ਕਾ ਬਾਗ ਮੋਰਚਾ ਕਿਸ ਲਹਿਰ ਦੀ ਸ਼ਾਖਾ ਹੈ? ਤਾਂ ਰਾਈਟ ਆਨਸਰ ਹੈ ਇਹਦਾ ਅਕਾਲੀ ਲਹਿਰ। ਨੈਕਸਟ ਹੈ, ਗੁਰੂ ਕਾ ਬਾਗ ਮੋਰਚਾ ਦਾ ਮੁੱਖ ਉਦੇਸ਼ ਕੀ ਸੀ? ਤਾਂ ਰਾਈਟ ਆਨਸਰ ਹੈ ਇਹਦਾ ਸਿੱਖ ਧਰਮਸ਼ਾਲਾਵਾਂ ਦਾ ਪੁਨਰ ਉਤਥਾਨ। ਗੁਰੂ ਕਾ ਬਾਗ ਮੋਰਚਾ ਹੋਣ ਦਾ ਮੁੱਖ ਕਾਰਨ ਕੀ ਸੀ? ਤਾਂ ਮੁੱਖ ਕਾਰਨ ਸੀ ਬਾਲਣ ਲਈ ਬਾਗ ਵਿੱਚੋਂ ਲੱਕੜਾਂ ਨੂੰ ਕੱਟਣਾ।
ਨੈਕਸਟ ਹੈ, ਜੈਤੋ ਮੋਰਚਾ ਕਿਸ ਨਾਲ ਸੰਬੰਧਿਤ ਸੀ? ਜੈਤੋ ਦਾ ਮੋਰਚਾ ਕਿਸ ਨਾਲ ਸੰਬੰਧਿਤ ਸੀ? ਤਾਂ ਨਾਭਾ ਦੇ ਮਹਾਰਾਜਾ ਰਿਪੁਦਮਨ ਦੀ ਮੁੜ ਤਖਤ 'ਤੇ ਵਾਪਸੀ ਨਾਲ। ਨੈਕਸਟ ਹੈ, ਜੈਤੋ ਦਾ ਮੋਰਚਾ ਕਿਸ ਐਕਟ ਦੇ ਪਾਸ ਹੋਣ ਤੋਂ ਬਾਅਦ ਖਤਮ ਹੋ ਗਿਆ? ਤਾਂ ਰਾਈਟ ਆਨਸਰ ਹੈ ਸਿੱਖ ਗੁਰਦੁਆਰਾ ਐਕਟ 1925। ਬੱਬਰ ਅਕਾਲੀ ਲਹਿਰ ਡੈਸ਼ ਖਾੜਕੂ ਸਿੱਖਾਂ ਦਾ ਇੱਕ ਵੱਖਰਾ ਧੜ ਸੀ, ਜੋ ਗੁਰਦੁਆਰਾ ਸੁਧਾਰ ਪ੍ਰਤੀ ਅਹਿੰਸਾ 'ਤੇ ਵੱਧ ਜ਼ੋਰ ਦੇਣ ਕਾਰਨ ਅਕਾਲੀ ਲਹਿਰ ਦੀ ਮੁੱਖ ਧਾਰਾ ਤੋਂ ਵੱਖ ਹੋ ਗਿਆ ਸੀ। ਤਾਂ ਰਾਈਟ ਆਨਸਰ ਹੈ ਇਹਦਾ 1901। ਨੈਕਸਟ ਹੈ, ਪੰਜਾਬ ਵਿੱਚ SGPC ਦੀ ਸਥਾਪਨਾ ਕਦੋਂ ਹੋਈ? ਤਾਂ SGPC ਦੀ ਸਥਾਪਨਾ ਕਦੋਂ ਹੋਈ? ਤਾਂ ਰਾਈਟ ਆਨਸਰ ਹੈ ਇਹਦਾ 1925। ਨੈਕਸਟ ਹੈ, ਬੱਬਰ ਅਕਾਲੀ ਲਹਿਰ ਕਿਸ ਲਹਿਰ ਦੀ ਸ਼ਾਖਾ ਸੀ? ਤਾਂ ਰਾਈਟ ਆਨਸਰ ਹੈ ਇਹਦਾ ਗੁਰਦੁਆਰਾ ਸੁਧਾਰ ਲਹਿਰ ਦਾ। ਨੈਕਸਟ ਹੈ, ਚੱਕਰਵਰਤੀ ਜੱਥਾ ਕਿਸ ਨਾਲ ਸੰਬੰਧਿਤ ਗੁਪਤ ਸੰਗਠਨ ਸੀ? ਤਾਂ ਇਹ ਸੀ ਬੱਬਰ ਅਕਾਲੀ ਲਹਿਰ ਨਾਲ। ਨੈਕਸਟ ਹੈ, ਪੰਜਾਬ ਰਿਆਸਤੀ ਪ੍ਰਜਾ ਮੰਡਲ ਕਿਹੜੇ ਸਾਲ ਵਿੱਚ ਬਣਿਆ? ਤਾਂ ਰਾਈਟ ਆਨਸਰ ਹੈ ਇਹਦਾ 1928। ਪੰਜਾਬ ਰਿਆਸਤੀ ਪ੍ਰਜਾ ਮੰਡਲ ਦਾ ਪਹਿਲਾ ਪ੍ਰਧਾਨ ਕੌਣ ਸੀ? ਤਾਂ ਰਾਈਟ ਆਨਸਰ ਹੈ ਇਹਦਾ ਸੇਵਾ ਸਿੰਘ ਠਿਕਰੀਵਾਲਾ। ਪੰਜਾਬ ਰਿਆਸਤੀ ਪ੍ਰਜਾ ਮੰਡਲ ਦਾ ਪਹਿਲਾ ਸੈਕਟਰੀ ਕੌਣ ਸੀ? ਤਾਂ ਇਹ ਸੀ ਭਗਵਾਨ ਸਿੰਘ ਲੌਂਗੋਵਾਲੀਆ। ਕਿਸ ਨੇ ਮਹਾਰਾਜਾ ਭੁਪਿੰਦਰ ਸਿੰਘ ਦੇ ਵਿਰੁੱਧ ਨਿਰੰਤਰ ਸੰਘਰਸ਼ ਜਾਰੀ ਰੱਖਿਆ? ਤਾਂ ਇਹ ਸੀ ਮਾਸਟਰ ਤਾਰਾ ਸਿੰਘ। ਨੈਕਸਟ ਹੈ, ਕਿਸ ਤਰੀਕ ਨੂੰ ਪੈਪਸੂ ਹੋਂਦ ਵਿੱਚ ਆਇਆ? ਤਾਂ ਰਾਈਟ ਆਨਸਰ ਹੈ ਇਹਦਾ 15 ਜੁਲਾਈ 1948।
ਨੈਕਸਟ ਹੈ, ਸਰਦਾਰ ਭਗਤ ਸਿੰਘ ਜੀ ਦਾ ਜਨਮ ਕਦੋਂ ਹੋਇਆ? ਤਾਂ ਰਾਈਟ ਆਨਸਰ ਹੈ ਇਹਦਾ 1907। ਨੈਕਸਟ ਹੈ, ਭਗਤ ਸਿੰਘ ਨੂੰ ਆਪਣੇ ਮੁੱਢਲੇ ਜੀਵਨ ਵਿੱਚ ਅੰਗਰੇਜ਼ੀ ਹਕੂਮਤ ਦਾ ਵਿਰੋਧ ਕਰਨ ਲਈ ਕਿਸ ਨੇ ਪ੍ਰੇਰਿਤ ਕੀਤਾ? ਤਾਂ ਜਲਿਆਂਵਾਲਾ ਬਾਗ ਕਾਂਡ ਨੇ। ਨੈਕਸਟ ਹੈ, ਕਿਹੜੀ ਸੰਸਥਾ ਭਗਤ ਸਿੰਘ ਨਾਲ ਸੰਬੰਧਿਤ ਸੀ? ਤਾਂ ਰਾਈਟ ਆਨਸਰ ਹੈ ਇਹਦਾ ਨੌਜਵਾਨ ਭਾਰਤ ਨੌਜਵਾਨ ਸਭਾ ਅਤੇ Hindustan Socialist Republic Association. Hindustan Republic Association. Hindustan Republic Association ਕਿਸ ਨੇ ਬਣਾਈ? ਤਾਂ ਇਹ ਬਣਾਈ ਜੋਗੇਸ਼ ਚੈਟਰਜੀ, ਸਚਿੰਦਰਨਾਥ ਸਾਨਿਆਲ ਅਤੇ ਰਾਮ ਪ੍ਰਸਾਦ ਬਿਸਮਿਲ ਨੇ। ਜੈਤੋ ਮੋਰਚੇ ਦੌਰਾਨ ਪੁਲਿਸ ਤੋਂ ਬਚਣ ਲਈ ਭਗਤ ਸਿੰਘ ਨੇ ਆਪਣਾ ਜਾਅਲੀ ਨਾਮ ਕੀ ਰੱਖਿਆ? ਤਾਂ ਰਾਈਟ ਆਨਸਰ ਹੈ ਇਹਦਾ ਬਲਵੰਤ ਸਿੰਘ। ਨੈਕਸਟ ਹੈ, ਲਾਲਾ ਲਾਜਪਤ ਰਾਏ ਉੱਤੇ ਲਾਠੀ ਚਾਰਜ ਕਰਨ ਲਈ ਜ਼ਿੰਮੇਦਾਰ ਕੌਣ ਸੀ? ਤਾਂ ਇਹ ਸੀ ਜੇਮਜ਼ ਏ ਸਕਾਟ। ਨੈਕਸਟ ਹੈ, ਭਗਤ ਸਿੰਘ ਨੂੰ ਫਾਂਸੀ ਕਿੱਥੇ ਦਿੱਤੀ ਗਈ? ਤਾਂ ਰਾਈਟ ਆਨਸਰ ਹੈ ਲਾਹੌਰ ਦੀ ਕੇਂਦਰੀ ਜੇਲ੍ਹ। ਨੈਕਸਟ ਹੈ, ਕੀਰਤੀ ਕਿਸਾਨ ਪਾਰਟੀ ਕਿਹਨਾਂ ਦੁਆਰਾ ਸ਼ੁਰੂ ਕੀਤੀ ਗਈ? ਕੀਰਤੀ ਕਿਸਾਨ ਪਾਰਟੀ ਕਿਹਨਾਂ ਦੁਆਰਾ ਸ਼ੁਰੂ ਕੀਤੀ ਗਈ? ਤਾਂ ਇਹ ਕੀਤੀ ਗਈ ਮੋਹਨ ਸਿੰਘ ਜੋਸ਼ ਅਤੇ ਸੰਤੋਖ ਸਿੰਘ ਦੁਆਰਾ। ਨੈਕਸਟ ਹੈ, ਨੌਜਵਾਨ ਭਾਰਤ ਸਭਾ ਦੀ ਨੀਂਹ ਕਿਸ ਨੇ ਰੱਖੀ? ਤਾਂ ਰਾਈਟ ਆਨਸਰ ਹੈ ਇਹਦਾ ਸਰਦਾਰ ਭਗਤ ਸਿੰਘ ਨੇ। ਨੈਕਸਟ ਹੈ, ਨੌਜਵਾਨ ਭਾਰਤ ਸਭਾ ਕਦੋਂ ਹੋਂਦ ਵਿੱਚ ਆਈ? ਨੌਜਵਾਨ ਭਾਰਤ ਸਭਾ ਕਦੋਂ ਹੋਂਦ ਵਿੱਚ ਆਈ? ਰਾਈਟ ਆਨਸਰ ਹੈ 1926। ਨੈਕਸਟ ਹੈ, ਬ੍ਰਿਟਿਸ਼ ਅਫਸਰ ਜੌਨ ਸਾਂਡਰਸ ਨੂੰ ਕਿਸ ਨੇ ਮਾਰਿਆ? ਤਾਂ ਰਾਈਟ ਆਨਸਰ ਹੈ ਇਹਦਾ ਭਗਤ ਸਿੰਘ। ਨੈਕਸਟ ਹੈ, ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਫਾਂਸੀ ਕਦੋਂ ਦਿੱਤੀ ਗਈ? ਤਾਂ ਰਾਈਟ ਆਨਸਰ ਹੈ ਇਹਦਾ 23 ਮਾਰਚ 1931। ਨੈਕਸਟ ਹੈ, ਤਿੰਨੋਂ ਸ਼ਹੀਦਾਂ ਦੀਆਂ ਅੱਧ ਸੜੀਆਂ ਲਾਸ਼ਾਂ ਕਿਸ ਦਰਿਆ ਵਿੱਚ ਸੁੱਟੀਆਂ ਗਈਆਂ? ਤਾਂ ਰਾਈਟ ਆਨਸਰ ਹੈ ਇਹਦਾ ਸਤਲੁਜ ਦਰਿਆ।
ਨੈਕਸਟ ਹੈ, ਰਾਜਗੁਰੂ ਭਾਰਤ ਦੇ ਕਿਸ ਰਾਜ ਨਾਲ ਸੰਬੰਧਿਤ ਸਨ? ਤਾਂ ਰਾਈਟ ਆਨਸਰ ਹੈ ਇਹਦਾ ਮਹਾਰਾਸ਼ਟਰ। ਨੈਕਸਟ ਹੈ, ਕਰਤਾਰ ਸਿੰਘ ਸਰਾਭਾ ਕਿਸ ਪਾਰਟੀ ਨਾਲ ਸੰਬੰਧਿਤ ਸਨ? ਤਾਂ ਰਾਈਟ ਆਨਸਰ ਹੈ ਇਹਦਾ ਗਦਰ ਪਾਰਟੀ। ਨੈਕਸਟ ਹੈ, ਸ਼ਹੀਦ ਊਧਮ ਸਿੰਘ ਦਾ ਅਸਲ ਨਾਮ ਕੀ ਸੀ? ਤਾਂ ਰਾਈਟ ਆਨਸਰ ਹੈ ਇਹਦਾ ਸ਼ੇਰ ਸਿੰਘ। ਨੈਕਸਟ ਹੈ, ਜੇਲ੍ਹ ਤੋਂ ਰਿਹਾਅ ਹੋਣ ਉਪਰੰਤ ਸ਼ਹੀਦ ਊਧਮ ਸਿੰਘ ਨੇ ਆਪਣਾ ਨਾਮ ਕੀ ਰੱਖਿਆ? ਤਾਂ ਰੱਖਿਆ ਰਾਮ ਮੁਹੰਮਦ ਸਿੰਘ ਆਜ਼ਾਦ। ਨੈਕਸਟ ਹੈ, ਜਲਿਆਂਵਾਲਾ ਬਾਗ ਦਾ ਬਦਲਾ ਲੈਣ ਲਈ ਊਧਮ ਸਿੰਘ ਨੇ ਕਿਸ ਨੂੰ ਮਾਰਿਆ? ਤਾਂ ਰਾਈਟ ਆਨਸਰ ਹੈ ਇਹਦਾ ਸਰ ਮਾਈਕਲ ਓ ਡਾਇਰ। ਨੈਕਸਟ ਹੈ, ਜਲਿਆਂਵਾਲੇ ਬਾਗ ਦੇ ਸਾਕੇ ਲਈ ਜ਼ਿੰਮੇਦਾਰ ਕੌਣ ਸੀ? ਤਾਂ ਜਨਰਲ ਓ ਡਾਇਰ ਜ਼ਿੰਮੇਵਾਰ ਸੀ। ਨੈਕਸਟ ਹੈ, ਊਧਮ ਸਿੰਘ ਨੂੰ ਫਾਂਸੀ ਕਦੋਂ ਅਤੇ ਕਿੱਥੇ ਦਿੱਤੀ ਗਈ? ਤਾਂ ਰਾਈਟ ਆਨਸਰ ਹੈ ਇਹਦਾ 31 ਜੁਲਾਈ 1940 ਨੂੰ ਲੰਡਨ ਦੀ ਪੈਂਟੋਵਿਲ ਜੇਲ੍ਹ ਵਿੱਚ। ਸ਼ਹੀਦ ਊਧਮ ਸਿੰਘ ਯਾਦਗਾਰੀ ਕਿੱਥੇ ਬਣਾਇਆ ਗਿਆ ਹੈ? ਤਾਂ ਉਹਨਾਂ ਦੇ ਜਨਮ ਸਥਾਨ ਸੁਨਾਮ ਵਿਖੇ। ਨੈਕਸਟ ਹੈ, ਨੌਜਵਾਨ ਭਾਰਤ ਸਭਾ ਕਿਸ ਨੇ ਸ਼ੁਰੂ ਕੀਤੀ? ਤਾਂ ਰਾਈਟ ਆਨਸਰ ਹੈ ਇਹਦਾ ਭਗਤ ਸਿੰਘ, ਸੁਖਦੇਵ ਅਤੇ ਭਗਤੀ ਚਰਨ ਵੋਹਰਾ ਨੇ। ਤਾਂ ਦੋਸਤੋ, ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।